ਦੁਨੀ ਨ ਚਾਲੀ ਸਾਥ। ਪਾਏ ਕੁਹਾੜਾ ਮਾਰਿਆ ਗਾਫਲ ਅਪੁਨੈ ਹਾਥਿ। ਪਾਏ ਕੁਹਾੜਾ ਮਾਰਿਆ ਗਾਫਲ ਅਪੁਨੈ ਹਾਥਿ। ਜੁਗ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਗੁਰਤਾ ਗੱਦੀ ਤੇ ਸੁਭਾਏ ਮਾਨ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਵਿੱਚ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਆਓ ਇੱਕ ਵਾਰ ਫਤਿਹ ਦੀ ਸਾਂਝ ਕਰੋ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਦੇ ਪਾਸੋਂ ਆਪ ਜੀ ਨੇ ਗੁਰਬਾਣੀ ਸ਼ਬਦ ਕੀਰਤਨ, ਗੁਰਮਤਿ ਦੀ ਵਿਚਾਰ, ਉਸ ਸੰਬੰਧ ਦੇ ਵਿੱਚ ਜਿਸ ਸੰਬੰਧੀ ਆਪ ਜੀ ਸਾਰੇ ਆਪਣੇ ਮਨ ਦੇ ਵਿੱਚ ਇੱਕ ਦਰਦ ਨੂੰ ਲੈ ਕੇ ਬੈਠੇ ਹੋ, ਸਰਵਣ ਕੀਤੀ ਹੈ। ਗੁਰਬਾਣੀ ਪੜ੍ਹਦਿਆਂ ਸਤਿਗੁਰੂ ਜੀ ਨੇ ਦੋ ਮਨੁੱਖਾਂ ਦੀ ਗੱਲ ਗੁਰਬਾਣੀ ਦੇ ਵਿੱਚ ਕੀਤੀ ਹੈ, ਚਾਹੇ ਉਦਾਹਰਨਾਂ ਸਤਿਗੁਰੂ ਜੀ ਨੇ ਕਈ ਦਿੱਤੀਆਂ ਹਨ। ਇੱਕ ਉਹ ਮਨੁੱਖ ਹਨ ਸੰਸਾਰ ਦੇ ਵਿੱਚ ਜਿਹੜੇ ਧਰਮ ਦੇ ਵਾਸਤੇ ਚਾਹੇ ਉਹ ਮੈਦਾਨੇ ਜੰਗ ਦੇ ਵਿੱਚ ਲੜਦੇ ਹਨ, ਚਾਹੇ ਉਹ ਵਿਚਾਰਾਂ ਦੇ ਪ੍ਰਵਾਹ ਨੂੰ ਧਰਦਿਆਂ ਹੋਇਆਂ ਕਿਸੇ ਦੇ ਕੋਲੋਂ ਡਰਦੇ ਨਹੀਂ ਹਨ। ਇਤਿਹਾਸ ਗਵਾਹ ਹੈ, ਉਹੀ ਸ਼੍ਰੀ ਅਕਾਲ ਤਖਤ ਸਾਹਿਬ ਜਿੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਲੜਦਿਆਂ ਹੋਇਆਂ ਅਨੇਕਾਂ ਸੂਰਮਿਆਂ ਦੇ ਨਾਲ ਸ਼ਹੀਦੀ ਪ੍ਰਾਪਤ ਕੀਤੀ। ਉਹ ਸ਼੍ਰੀ ਅਕਾਲ ਤਖਤ ਸਾਹਿਬ ਜਿੱਥੇ ਤੀਹ ਕੁ ਸਿੱਖਾਂ ਦੇ ਨਾਲ ਭਾਈ ਸਾਹਿਬ ਭਾਈ ਗੁਰਬਖਸ਼ ਸਿੰਘ ਜੀ, ਉਹਨਾਂ ਨੇ ਮੁਗਲ ਹਕੂਮਤ ਦਾ ਟਾਕਰਾ ਕਰਦਿਆਂ ਹੋਇਆਂ ਸ਼ਹੀਦੀ ਪ੍ਰਾਪਤ ਕੀਤੀ। ਤੇ ਅਜਿਹੇ ਸੂਰਮਿਆਂ ਦੇ ਪਰਥਾਏ ਗੁਰਬਾਣੀ ਦੇ ਵਿੱਚ ਇਹ ਗੱਲ ਲਿਖੀ ਹੈ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ। ਦੀਨ ਤੋਂ ਭਾਵ ਹੈ ਧਰਮ, ਜਿਹੜਾ ਕਿਸੇ ਦੇ ਵਾਸਤੇ ਲੜਦਾ ਹੈ। ਤੇ ਉਸ ਨੂੰ ਸਾਹਿਬ ਜੀ ਨੇ ਇਹ ਗੱਲ ਕਹੀ ਹੈ, ਸਾਹਿਬ ਕਹਿੰਦੇ ਹਨ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ। ਇੱਕ ਇਹ ਮਨੁੱਖ ਹਨ। ਦੂਸਰੇ ਉਹ ਹਨ ਜਿਨ੍ਹਾਂ ਤੇ ਪਰਥਾਏ ਭਗਤ ਕਬੀਰ ਜੀ ਨੇ ਇਹ ਗੱਲ ਕੀਤੀ ਹੈ। ਭਗਤ ਕਬੀਰ ਜੀ ਕਹਿੰਦੇ, ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਕਹਿੰਦੇ ਹਨ ਇੱਕ ਉਹ ਹਨ ਜਿਹੜੇ ਦੁਨੀਆ ਦੇ ਪਿੱਛੇ ਲੱਗ ਕੇ ਧਰਮ ਨੂੰ ਵੇਚ ਦਿੰਦੇ ਹਨ, ਧਰਮ ਨੂੰ ਖਤਮ ਕਰਨ ਦੇ ਉੱਤੇ ਤੁਲਦੇ ਹਨ ਤੇ ਕਹਿੰਦੇ ਹਨ ਕਿ ਇਹ ਲੋਕ ਇਹ ਸੰਸਾਰ ਦੇ ਵਿੱਚ ਸੋਚਦੇ ਹਨ ਕਿ ਦੁਨੀਆ ਦੇ ਲੋਕ ਸਾਡੀ ਜਿਹੜੀ ਹਨ ਜੈ ਜੈਕਾਰ ਕਰਨਗੇ, ਸਾਡੀ ਸੰਸਾਰ ਦੇ ਵਿੱਚ ਬੱਲੇ ਬੱਲੇ ਹੋਵੇਗੀ। ਪਰ ਭਗਤ ਕਬੀਰ ਜੀ ਕਹਿੰਦੇ ਹਨ ਇਹ ਲੋਕ ਸੁੱਤੇ ਹੋਏ ਹਨ। ਕਹਿੰਦੇ ਹਨ ਅਸਲ ਦੇ ਵਿੱਚ ਧਰਮ ਨੂੰ ਵੇਚਣ ਵਾਲੇ, ਧਰਮ ਦਾ ਵਪਾਰ ਕਰਨ ਵਾਲੇ ਇਹ ਲੋਕ ਜਿਹੜੇ ਹਨ ਮਾਨੋ ਕਿ ਆਪਣੇ ਪੈਰਾਂ ਦੇ ਉੱਤੇ ਆਪ ਜਿਹੜਾ ਹੈ ਕੁਹਾੜਾ ਮਾਰ ਰਹੇ ਹਨ। ਗੁਰੂ ਨਾਨਕ ਸਾਹਿਬ ਮਹਾਰਾਜ ਜਿਸ ਦਿਨ ਸਿੱਖੀ ਦੇ ਪ੍ਰਚਾਰ ਦੇ ਵਾਸਤੇ ਤੁਰੇ ਹਨ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਸ ਸਮੇਂ ਜਿਹੜੇ ਧਾਰਮਿਕ ਅਸਥਾਨ ਸਨ, ਉਹਨਾਂ ਧਾਰਮਿਕ ਸਥਾਨਾਂ ਨੂੰ ਵੇਖ ਕੇ ਅਤੇ ਉਹਨਾਂ ਥਾਵਾਂ ਦੇ ਉੱਤੇ ਬੈਠੇ ਹੋਏ ਧਾਰਮਿਕ ਆਗੂਆਂ ਦੇ ਪਖੰਡ ਨੂੰ ਵੇਖ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਹ ਗੱਲ ਕਹਿ ਦਿੱਤੀ ਸੀ। ਸਾਹਿਬ ਕਹਿੰਦੇ ਸੀ, ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢਬ। ਅੱਗੇ ਕਹਿੰਦੇ ਹਨ ਥਾਨਸਤ ਜਗ ਭ੍ਰਿਸ਼ਟ ਹੋਏ ਡੂਬਤਾ ਇਵ ਜਗ। ਥਾਨਸਤ ਤੋਂ ਭਾਵ ਹੈ ਧਾਰਮਿਕ ਸਥਾਨ। ਧਾਰਮਿਕ ਸਥਾਨਾਂ ਦੇ ਉੱਤੇ ਬੈਠੇ ਹੋਏ ਜਿਹੜੇ ਧਾਰਮਿਕ ਆਗੂ ਹਨ, ਇਹਨਾਂ ਦੀਆਂ ਮਾੜੀਆਂ ਕੁਰੀਤੀਆਂ ਦੇ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਹਨ ਇਹਨਾਂ ਨੇ ਧਾਰਮਿਕ ਸਥਾਨਾਂ ਨੂੰ ਵੀ ਜਿਹੜਾ ਹੈ ਬਦਨਾਮ ਕਰਕੇ ਰੱਖ ਦਿੱਤਾ ਹੈ। ਕਹਿੰਦੇ ਹਨ ਇਹ ਵਿਖਾਵਾ ਕਰਨ ਵਾਸਤੇ, ਆਪਣੇ ਆਪ ਨੂੰ ਧਰਮੀ ਅਖਵਾਉਣ ਦੇ ਵਾਸਤੇ ਵੱਖ-ਵੱਖ ਤਰ੍ਹਾਂ ਦੇ ਪਖੰਡ ਕਰਦੇ ਹਨ। ਕਹਿੰਦੇ ਹਨ ਆਂਟ ਸੇਤੀ ਨਾਕ ਪਕੜੈ ਸੂਝ ਤੇ ਤਿਨ ਲੋ, ਮਗਰ ਪਾਛੈ ਕਛੂ ਨਾ ਸੂਝੈ ਇਹ ਪਦਮ ਅਲੋ। ਇਹਨਾਂ ਦੀ ਹਾਲਤ ਜਿਹੜੀ ਹੈ ਇਹ ਹੈ। ਤੇ ਅਜਿਹੇ ਲੋਕਾਂ ਦੇ ਪਰਖਾਏ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਹ ਗੱਲ ਵੀ ਕਹਿ ਦਿੱਤੀ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੇ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ ਤੀਨੇ ਉਜਾੜੇ ਕਾ ਬੰਦ। ਤੇ ਗੁਰੂ ਸਾਹਿਬ ਜੀ ਨੇ ਹੋਰ ਅਗਾਂਹ ਇਹ ਗੱਲ ਲਿਖੀ ਹੈ, ਸਾਹਿਬ ਜੀ ਨੇ ਉਹਨਾਂ ਲੋਕਾਂ ਦੇ ਅੰਦਰ ਵੜ ਕੇ ਦੇਖਿਆ ਕਿ ਉਹਨਾਂ ਲੋਕਾਂ ਦੀ ਹਾਲਤ ਕੀ ਹੈ, ਉਹਨਾਂ ਲੋਕਾਂ ਦੀ ਮਾਨਸਿਕਤਾ ਕੀ ਹੈ। ਤਾਂ ਸਾਹਿਬ ਜੀ ਨੇ ਇਹ ਗੱਲ ਲਿਖ ਦਿੱਤੀ, ਕਹਿੰਦੇ ਚੋਰਾਂ ਜਾਰਾਂ ਰੰਡੀਆਂ ਕੁੱਟਣੀਆਂ ਦੀਬਾਨ। ਚੋਰਾਂ ਤੋਂ ਭਾਵ ਹੈ ਕਿ ਜਿਹੜੇ ਚੋਰੀ ਕਰਨ ਵਾਲੇ ਹਨ। ਗੁਰੂ ਸਾਹਿਬ ਕਹਿੰਦੇ ਇਹ ਧਰਮ ਦਾ ਲਿਬਾਸ ਬਹਿ ਕੇ ਪਾ ਕੇ ਬੈਠੇ ਹੋਏ ਹਨ, ਆਪਣੇ ਆਪ ਨੂੰ ਧਰਮੀ ਅਖਵਾ ਰਹੇ ਹਨ, ਪਰ ਇਹਨਾਂ ਦੀ ਅੰਦਰਲੀ ਮਾਨਸਿਕਤਾ ਕੀ ਹੈ? ਕਹਿੰਦੇ ਚੋਰਾਂ ਜਾਰਾਂ, ਜਾਰਾਂ ਤੋਂ ਭਾਵ ਹੈ ਵਿਭਚਾਰੀ ਮਨੁੱਖ ਜਿਹੜੇ ਵਿਭਚਾਰ ਕਰਨ ਵਾਲੇ ਹਨ। ਚੋਰਾਂ ਤੋਂ ਭਾਵ ਹੈ ਚੋਰੀਆਂ ਕਰਨ ਵਾਲੇ। ਰੰਡੀਆਂ, ਰੰਡੀਆਂ ਤੋਂ ਭਾਵ ਹੈ ਵਿਭਚਾਰਨ ਇਸਤਰੀਆਂ, ਉਹਨਾਂ ਨੂੰ ਵੀ ਇਹਨਾਂ ਨੇ ਨਾਲ ਆਪਣੇ ਲਿਆ ਹੈ। ਅੱਗੇ ਕਹਿੰਦੇ ਕੁੱਟਣੀਆਂ, ਕੁੱਟਣੀਆਂ ਤੋਂ ਭਾਵ ਹੈ ਦਲਾਲ ਮਨੁੱਖ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਇਹਦੇ ਸਿੱਧੇ ਸਿੱਧੇ ਅਰਥ ਇਉਂ ਕੀਤੇ ਹਨ, ਉਹ ਕਹਿੰਦੇ ਹਨ ਦੱਲੇ, ਦੱਲੇ ਤੋਂ ਭਾਵ ਹੈ ਦਲਾਲ ਮਨੁੱਖ ਜਿਹੜੇ ਦਲਾਲੀ ਕਰਨ ਵਾਲੇ ਹਨ।
ਧਰਮ ਦੇ ਨਾਮ ਦੇ ਉੱਤੇ ਵਪਾਰ ਕਰ ਰਹੇ ਹਨ। ਕਹਿੰਦੇ ਕੁਟਨੀਆਂ ਦੀਵਾਨ, ਦੀਵਾਨ ਤੋਂ ਭਾਵ ਹੈ ਮਜਲਸ, ਭਾਵ ਕਿ ਇਕੱਠ। ਕਹਿੰਦੇ ਹਨ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਹੈ ਦੋਸਤੀ ਪਈ ਹੋਈ ਹੈ। ਚੋਰ, ਵਿਭਚਾਰੀ ਮਨੁੱਖ, ਵਿਭਚਾਰੀ ਇਸਤਰੀਆਂ ਅਤੇ ਦਲਾਲ ਮਨੁੱਖ, ਕੁਟਨੀਆਂ ਦੀਵਾਨ। ਅੱਗੇ ਕਹਿੰਦੇ ਹਨ ਵੇਦੀਨਾ ਕੀ ਦੋਸਤੀ, ਵੇਦੀਨਾ ਤੋਂ ਭਾਵ ਹੈ ਅਧਰਮੀ ਮਨੁੱਖ, ਇਹਨਾਂ ਦੀ ਦੋਸਤੀ ਪਈ ਹੋਈ ਹੈ। ਵੇਦੀਨਾ ਕਾ ਖਾਨ, ਜਦੋਂ ਇਹ ਬੈਠਦੇ ਹਨ ਇਹ ਹਮੇਸ਼ਾ ਧਰਮ ਨੂੰ ਵੇਚਣ ਵਾਲੀ ਗੱਲ ਕਰਦੇ ਹਨ। ਇਹ ਧਰਮ ਦੀ ਚੜ੍ਹਦੀ ਕਲਾ ਬਾਰੇ ਨਹੀਂ ਸੋਚਦੇ, ਕਿਉਂਕਿ ਇਹਨਾਂ ਦੀ ਮਾਨਸਿਕਤਾ ਜਿਹੜੀ ਹੈ ਖਤਮ ਹੋ ਗਈ ਹੋਈ ਹੈ। ਅੱਗੇ ਕਹਿੰਦੇ ਹਨ ਸਿਫਤੀ ਸਾਰ ਨਾ ਜਾਣਈ ਸਦਾ ਵਸੈ ਸ਼ੈਤਾਨ, ਇਹਨਾਂ ਦੇ ਅੰਦਰ ਜਿਹੜਾ ਹੈ ਸ਼ੈਤਾਨ ਵਸ ਰਿਹਾ ਹੈ। ਜਦੋਂ ਅਸੀਂ ਅੱਜ ਦੇਖਦੇ ਹਾਂ, ਅੱਜ ਉਹ ਪਿਛਲੇ ਦਿਨੀ ਕੰਮ ਹੋਇਆ ਹੈ ਜਿਸ ਨੂੰ ਇਤਿਹਾਸ ਨੇ ਕਾਲੇ ਦਿਨ ਦਾ ਨਾਮ ਦਿੱਤਾ ਹੈ। ਇੱਕ ਉਹ ਸਮਾਂ ਸੀ ਜਦੋਂ ਚੁਰਾਸੀ ਦੇ ਵਿੱਚ ਅੰਮ੍ਰਿਤਸਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਟੈਕ ਹੁੰਦਾ ਹੈ। ਉਸ ਤੋਂ ਬਾਅਦ ਸਿੱਖਾਂ ਦੇ ਹਿਰਦੇ ਜਿਹੜੇ ਹਨ ਵਲੂੰਧਰੇ ਗਏ, ਸਿੱਖਾਂ ਨੇ ਖੂਨ ਦੇ ਅਥਰੂ ਰੋਏ। ਤੇ ਇੱਕ ਇਹ ਦਿਨ ਹੈ ਜਦੋਂ ਅਸੀਂ ਅੱਜ ਵਿਦਵਾਨਾਂ ਦੀਆਂ ਲਿਖਤਾਂ ਪੜ੍ਹਦੇ ਹਾਂ ਤਾਂ ਵਿਦਵਾਨਾਂ ਨੇ ਇਸ ਦਿਨ ਨੂੰ ਵੀ ਜਿਹੜਾ ਹੈ ਅੱਜ ਕਾਲੇ ਦਿਨ ਦਾ ਨਾਮ ਦਿੱਤਾ ਹੈ। ਭਾਈ ਸਾਹਿਬ ਭਾਈ ਕਮਲਜੀਤ ਸਿੰਘ ਜੀ ਜਿਹੜੇ ਇਸੇ ਕਾਂਡ ਦੇ ਵਿੱਚ ਸ਼ਹੀਦ ਹੋਏ ਹਨ, ਕੱਲ ਉਹਨਾਂ ਦੀ ਪਤਨੀ ਦਾ ਇੱਕ ਬਿਆਨ ਪੜ੍ਹਿਆ। ਉਹ ਕਹਿੰਦੇ ਹਨ ਮੈਨੂੰ ਉਸ ਵੇਲੇ ਇਤਨਾ ਦੁੱਖ ਨਹੀਂ ਹੋਇਆ ਜਦੋਂ ਮੇਰੇ ਘਰ ਵਾਲੇ ਦੀ ਸ਼ਹੀਦੀ ਹੋਈ, ਜਦੋਂ ਮੇਰਾ ਘਰ ਵਾਲਾ ਇਸ ਸੌਦੇ ਸਾਧ ਦੇ ਕਰਕੇ ਜੂਝਦਿਆਂ ਹੋਇਆਂ ਜਿਹੜਾ ਹੈ ਸ਼ਹੀਦ ਹੋ ਗਿਆ। ਅੱਜ ਇਤਨਾ ਦੁੱਖ ਹੋਇਆ ਹੈ ਕਿ ਸਾਡੇ ਤਖਤ ਦੇ ਉੱਤੇ ਬੈਠੇ ਹੋਏ ਅਖੌਤੀ ਜਥੇਦਾਰਾਂ ਨੇ ਉਸ ਸੌਦੇ ਸਾਧ ਨੂੰ ਜਿਹੜਾ ਹੈ ਮੁਆਫ ਕਰ ਦਿੱਤਾ ਹੈ, ਜਿਸ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਪਹਿਰਾਵਾ ਪਾਇਆ ਤੇ ਉਹਨਾਂ ਦੀ ਨਕਲ ਕਰਦਿਆਂ ਹੋਇਆਂ ਇਸ ਨੇ ਜਿਹੜਾ ਹੈ ਅੰਮ੍ਰਿਤ ਛਕਾਉਣ ਦੀ ਗੱਲ ਕੀਤੀ ਤੇ ਜਾਮੇ ਇਨਸਾਨ ਜਿਹੜਾ ਹੈ ਲੋਕਾਂ ਨੂੰ ਬਖਸ਼ਿਆ ਹੈ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤਾਂ ਬਾਬਾ ਫਰੀਦ ਜੀ ਇੱਕ ਗੱਲ ਕਹਿੰਦੇ ਹਨ, ਉਹ ਕਹਿੰਦੇ ਹਨ ਫਰੀਦਾ ਦਰ ਦਰਵਾਜ਼ੇ ਜਾਏ ਕੈ ਇਉਂ ਡਿਠੋ ਘੜਿਆਲ। ਆਮ ਤੌਰ ਤੇ ਕਿਤੇ ਅਸੀਂ ਦੇਖਦੇ ਹਾਂ ਨਾ ਪੰਜਾਬ ਦੇ ਵਿੱਚ ਜਦੋਂ ਕਿਤੇ ਸਕੂਲਾਂ ਦੇ ਵਿੱਚ ਛੁੱਟੀ ਹੁੰਦੀ ਹੈ ਤਾਂ ਉਸ ਵੇਲੇ ਘੜਿਆਲ ਦੇ ਉੱਤੇ ਉਸ ਲੋਹੇ ਦੀ ਇੱਕ ਬੈਲ ਹੁੰਦੀ ਹੈ, ਉਹਦੇ ਉੱਤੇ ਜਿਹੜੀ ਹੈ ਟੱਲੀ ਮਾਰੀ ਜਾਂਦੀ ਹੈ। ਬਾਬਾ ਫਰੀਦ ਜੀ ਕਹਿੰਦੇ ਹਨ ਪਤਾ ਨਹੀਂ ਇਸ ਨੇ ਕੋਈ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ, ਪਰ ਫੇਰ ਵੀ ਇਸ ਨੂੰ ਜਿਹੜੀ ਹੈ ਸੱਟ ਵੱਜ ਰਹੀ ਹੈ, ਇਸ ਨੂੰ ਜਿਹੜੀ ਮਾਰ ਪੈ ਰਹੀ ਹੈ। ਪਰ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਜਿਹੜੇ ਮਨੁੱਖ ਗੁਨਾਹ ਕਰਦੇ ਹਨ, ਕਹਿੰਦੇ ਅੱਜ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਕੀਤੇ ਹੋਏ ਗੁਨਾਹਾਂ ਦਾ ਮੁੱਲ ਜਿਹੜਾ ਹੈ ਤਾਰਨਾ ਪੈਂਦਾ ਹੈ। ਅੱਜ ਦੀ ਜਿਹੜੀ ਅਖਬਾਰ ਹੈ ਨਾ, ਉਹਦੇ ਵਿੱਚ ਇੱਕ ਬਿਆਨ ਪੜ੍ਹਿਆ, ਕਿ ਜਿਸ ਦਿਨ ਇਹ ਜਥੇਦਾਰਾਂ ਨੇ, ਅਖੌਤੀ ਜਥੇਦਾਰਾਂ ਨੇ ਇਹ ਹੁਕਮਨਾਮਾ ਭਾਵ ਕੇ ਵਾਪਸ ਲਿਆ, ਕਹਿਣ ਤੋਂ ਭਾਵ ਕਿ ਉਸ ਸੌਦੇ ਸਾਧ ਨੂੰ, ਪਖੰਡੀ ਸਾਧ ਨੂੰ ਜਿਹੜਾ ਮੁਆਫ ਕੀਤਾ, ਉਸ ਤੋਂ ਬਾਅਦ ਇਹ ਲੁਕ ਗਏ ਹਨ। ਇਹਨਾਂ ਨੇ ਆਪਣੇ ਫੋਨ ਬੰਦ ਕਰ ਲਏ ਤੇ ਡਰਦਿਆਂ ਹੋਇਆਂ ਇਹਨਾਂ ਦੇ ਘਰਾਂ ਦੇ ਦੁਆਲੇ ਜਿਹੜੀ ਹੈ ਫੋਰਸ ਲਗਾ ਦਿੱਤੀ ਹੈ। ਤੇ ਕਹਿੰਦੇ ਹਨ ਕਿ ਗੁਰਬਚਨ ਸਿੰਘ ਦਾ ਜਿਹੜਾ ਰੰਗ ਹੈ ਨਾ ਤਬਦੀਲ ਹੋਇਆ ਪਿਆ ਹੈ, ਉਹ ਤਿਆਰ ਬੈਠਾ ਹੋਇਆ ਹੈ ਕਿ ਮੈਂ ਹੁਣ ਜਿਹੜਾ ਹੈ ਅਸਤੀਫਾ ਦੇ ਦਿਆਂ। ਗੁਰਬਾਣੀ ਪੜ੍ਹਦਿਆਂ ਸਤਿਗੁਰੂ ਜੀ ਕਹਿੰਦੇ ਹਨ, ਜਿਹੜਾ ਮਨੁੱਖ ਧਰਮ ਦਾ ਕੰਮ ਕਰਦਾ ਹੈ ਉਹ ਵੱਧਦਾ ਫੁੱਲਦਾ ਹੈ, ਪਰ ਜਿਹੜਾ ਅਧਰਮੀ ਦਾ ਕੰਮ ਕਰਦਾ ਹੈ, ਜਿਹੜਾ ਮਾੜਾ ਕੰਮ ਕਰਦਾ ਹੈ, ਉਹ ਆਪਣਾ ਮੂੰਹ ਜਿਹੜਾ ਹੈ ਲੁਕਾਉਂਦਾ ਫਿਰਦਾ ਹੈ। ਸਾਹਿਬ ਕਹਿੰਦੇ, ਸੋ ਡਰੇ ਜੇ ਪਾਪ ਕਮਾਉਂਦਾ ਧਰਮੀ ਵਿਗਸੇਪ। ਜਿਹੜਾ ਧਰਮੀ ਮਨੁੱਖ ਹੈ ਉਹ ਵੱਧਦਾ ਹੈ, ਉਹ ਫੁੱਲਦਾ ਹੈ, ਪਰ ਜਿਹੜਾ ਪਾਪ ਕਮਾਉਣ ਵਾਲਾ ਹੈ ਉਹ ਹਮੇਸ਼ਾ ਜਿਹੜਾ ਹੈ ਡਰਦਾ ਰਹਿੰਦਾ ਹੈ। ਦੇਖੋ, ਮਾਂ ਦਾ ਕੰਮ ਹੈ ਉਸਨੇ ਪੁੱਤਰ ਦੀ ਪਾਲਣਾ ਪੋਸਣਾ ਕਰਨੀ, ਪੁੱਤਰ ਦਾ ਹਰੇਕ ਤਰੀਕੇ ਦੇ ਨਾਲ ਖਿਆਲ ਰੱਖਣਾ, ਪਰ ਜੇਕਰ ਮਾਂ ਹੀ ਪੁੱਤਰ ਨੂੰ ਜ਼ਹਿਰ ਦੇ ਦੇਵੇ ਤਾਂ ਪੁੱਤਰ ਦੀ ਰਾਖੀ ਕੌਣ ਕਰੇਗਾ? ਜਿਹੜਾ ਇੱਕ ਪਹਿਰੇਦਾਰ ਹੈ, ਪਹਿਰੇਦਾਰ ਨੂੰ ਇਸ ਕਰਕੇ ਇਲਾਕੇ ਦੇ ਵਿੱਚ, ਪਿੰਡ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ ਲਗਾਇਆ ਜਾਂਦਾ ਹੈ ਕਿ ਉਹ ਪਹਿਰੇਦਾਰ ਜਿਹੜਾ ਹੈ ਨਾ, ਰਾਤ ਨੂੰ ਲੋਕ ਸੌਂ ਜਾਣ ਅਤੇ ਉਹ ਜਿਹੜਾ ਹੈ ਘਰਾਂ ਦੀ ਰਾਖੀ ਕਰੇ। ਪਰ ਜੇਕਰ ਪਹਿਰੇਦਾਰ ਹੀ ਜਿਹੜਾ ਹੈ ਚੋਰਾਂ ਦੇ ਨਾਲ ਰਲ ਜਾਵੇ ਤਾਂ ਫਿਰ ਘਰਾਂ ਦੀ ਰਾਖੀ ਜਿਹੜੀ ਕੋਈ ਨਹੀਂ ਕਰ ਸਕਦਾ। ਕਿਸ਼ਤੀ ਜਿਹੜੀ ਹੈ ਸਮੁੰਦਰ ਦੇ ਵਿੱਚ, ਨਦੀ ਦੇ ਵਿੱਚ ਜਾਂਦੀ ਹੈ, ਉਸ ਕਿਸ਼ਤੀ ਨੂੰ, ਉਸ ਸਮੁੰਦਰੀ ਜਹਾਜ਼ ਨੂੰ ਚਲਾਉਣ ਵਾਲਾ ਮਲਾਹ, ਉਹਦਾ ਕੰਮ ਇਹ ਬਣਦਾ ਹੈ ਕਿ ਉਹਨਾਂ ਸਾਰੀਆਂ ਸਵਾਰੀਆਂ ਨੂੰ ਲੈ ਕੇ ਸਮੁੰਦਰ ਤੋਂ, ਨਦੀ ਤੋਂ ਪਾਰ ਲਗਾ ਦੇਵੇ। ਪਰ ਜੇਕਰ ਉਹ ਮਲਾਹ ਹੀ ਨਦੀ ਨੂੰ ਡੋਬ ਦੇਵੇ ਤਾਂ ਕੋਈ ਜਿਹੜਾ ਹੈ ਉਸ ਬੇੜੀ ਨੂੰ ਬਚਾ ਨਹੀਂ ਸਕਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਹ ਕੁਝ ਉਦਾਹਰਨਾਂ ਦਿੱਤੀਆਂ ਹਨ, ਜੇ ਮਾਉ ਪੁੱਤੈ ਵਿਸਦੇ ਤਿਸ ਤੇ ਕੌਣ ਰਾਖੈ। ਇਹ ਧਾਰਮਿਕ ਲਿਬਾਸ ਪਾਏ ਹੋਏ ਮਨੁੱਖ ਜਿਹੜੇ ਹਨ, ਇਹਨਾਂ ਨੂੰ ਤਖਤਾਂ ਦੇ ਉੱਤੇ ਇਸ ਕਰਕੇ ਬਿਠਾਇਆ ਗਿਆ ਤਾਂ ਕਿ ਇਹ ਧਰਮ ਦੇ ਨਾਮ ਦੇ ਉੱਤੇ ਕੋਈ ਚੰਗੇ ਫੈਸਲੇ ਲੈਣ, ਤਾਂ ਕਿ ਧਰਮ ਦੇ ਨਾਮ ਦੇ ਉੱਤੇ ਕੌਮ ਨੂੰ ਚੰਗੀ ਜਿਹੜੀ ਹੈ ਅਗਵਾਈ ਦੇਣ। ਪਰ ਇਹਨਾਂ ਲੋਕਾਂ ਦਾ ਇਤਨਾ ਜ਼ਮੀਰ ਮਰ ਚੁੱਕਾ ਹੋਇਆ ਹੈ, ਪੰਜ ਬੈਠੇ ਹਨ, ਹੋ ਸਕਦਾ ਹੈ ਕਿਤੇ ਇੱਕ ਦਾ ਜ਼ਮੀਰ ਮਰ ਜਾਵੇ, ਚਾਰ ਜਾਗਦੇ ਰਹਿਣ, ਦੋ ਦਾ ਜ਼ਮੀਰ ਮਰ ਜਾਵੇ ਮਰ ਜਾਵੇ, ਤਿੰਨ ਜਾਗਦੇ ਰਹਿਣ। ਪਰ ਹੈਰਾਨੀ ਦੀ ਗੱਲ ਹੈ ਕਿ ਉਸ ਦਿਨ ਪੰਜਾਂ ਦਾ ਹੀ ਜ਼ਮੀਰ ਮਰ ਚੁੱਕਾ ਹੈ, ਕਿਸੇ ਇੱਕ ਦਾ ਜ਼ਮੀਰ ਨਹੀਂ ਜਾਗਿਆ ਕਿ ਉਸ ਥਾਂ ਦੇ ਉੱਤੋਂ ਉਹ ਵਾਕ ਆਊਟ ਜਿਹੜਾ ਹੈ ਕਰ ਜਾਵੇ। ਸਮੇਂ-ਸਮੇਂ ਦੇ ਉੱਤੇ ਇਤਿਹਾਸ ਨੂੰ ਪੜ੍ਹਦੇ ਹਾਂ ਤੇ ਜਿਹੜੇ ਬ੍ਰਾਹਮਣ ਲੋਕ ਹਨ, ਉਹਨਾਂ ਬ੍ਰਾਹਮਣ ਲੋਕਾਂ ਨੇ ਆਮ ਜਿਨ੍ਹਾਂ ਨੂੰ ਸ਼ੂਦਰ ਕਿਹਾ ਜਾਂਦਾ ਸੀ, ਜਿਨ੍ਹਾਂ ਨੂੰ ਨੀਵੇਂ ਕਿਹਾ ਜਾਂਦਾ ਸੀ, ਉਹਨਾਂ ਦੇ ਉੱਤੇ ਪਾਬੰਦੀ ਲਗਾ ਦਿੱਤੀ।
ਕਿ ਇਹ ਵੇਦਾਂ ਨੂੰ ਨਹੀਂ ਪੜ੍ਹ ਸਕਦੇ, ਇਹ ਗਿਆਨ ਦੀ ਗੱਲ ਨਹੀਂ ਕਰ ਸਕਦੇ ਤੇ ਨਾ ਹੀ ਗਿਆਨ ਦੀ ਗੱਲ ਜਿਹੜੀ ਸੁਣ ਸਕਦੇ ਹਨ। ਇਸੇ ਤਰੀਕੇ ਨਾਲ ਇਹਨਾਂ ਅਖੌਤੀ ਲੋਕਾਂ ਨੇ ਸਮੇਂ-ਸਮੇਂ ਦੇ ਉੱਤੇ ਅਸੀਂ ਦੇਖ ਲਈਏ, ਇਤਿਹਾਸ ਨੂੰ ਦੇਖ ਲਈਏ, ਇਹਨਾਂ ਨੇ ਜਿਹੜੇ ਧਰਮ ਦੇ ਵਿਦਵਾਨ ਹਨ, ਜਿਹੜੇ ਸੱਚ ਦੀ ਗੱਲ ਕਰਨ ਵਾਲੇ ਹਨ, ਇਹਨਾਂ ਨੇ ਉਹਨਾਂ ਨੂੰ ਛੇਕਿਆ, ਉਹਨਾਂ ਦੀਆਂ ਧਾਰਮਿਕ ਪੁਸਤਕਾਂ ਦੇ ਉੱਤੇ ਇਹਨਾਂ ਨੇ ਪਾਬੰਦੀ ਲਗਾ ਦਿੱਤੀ ਤਾਂ ਕਿ ਲੋਕ ਇਹਨਾਂ ਦੀਆਂ ਧਾਰਮਿਕ ਪੁਸਤਕਾਂ ਨੂੰ ਪੜ੍ਹ ਕੇ ਉਹ ਗਿਆਨਵਾਨ ਨਾ ਬਣ ਜਾਣ। ਤੇ ਇਹ ਕੰਮ ਜਿਹੜੇ ਹਨ ਇਹ ਹਮੇਸ਼ਾ ਕਰਦੇ ਰਹੇ ਹਨ ਤੇ ਉਤਨੀ ਦੇਰ ਤੱਕ ਇਹ ਕੰਮ ਕਰਦੇ ਰਹਿਣਗੇ ਜਿਤਨੀ ਦੇਰ ਤੱਕ ਅਸੀਂ ਜਾਗਰਤ ਨਹੀਂ ਹੋਵਾਂਗੇ। ਪਰ ਅੱਜ ਜਦੋਂ ਅਸੀਂ ਦੇਖਦੇ ਹਾਂ ਜੋ ਇਹਨਾਂ ਨੇ ਹੁਣ ਕਾਰਾ ਕੀਤਾ ਹੈ, ਤੁਸੀਂ ਮੀਡੀਆ ਦੇਖ ਲਓ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਅੱਜ ਜਿਹੜੀ ਕੌਮ ਜਿਹੜੀ ਹੈ ਜਾਗੀ ਹੋ ਜਾਗੀ ਹੋਈ ਹੈ, ਕੌਮ ਜਾਗ ਪਈ ਹੈ ਤੇ ਕੌਮ ਨੇ ਇਹਨਾਂ ਨੂੰ ਇੱਕ ਗੱਲ ਕਹਿ ਦਿੱਤੀ ਹੈ, ਇਹ ਗੱਲ ਦਾ ਇਹਨਾਂ ਨੂੰ ਹੁਣ ਅਹਿਸਾਸ ਕਰਵਾ ਦਿੱਤਾ ਹੈ ਕਿ ਤੁਸੀਂ ਇਸ ਥਾਂ ਦੇ ਉੱਤੇ ਬੈਠ ਕੇ ਹਮੇਸ਼ਾ ਅਜਿਹੇ ਫੈਸਲੇ ਨਹੀਂ ਕਰੋਗੇ, ਕਿਉਂਕਿ ਕੌਮ ਜਿਹੜੀ ਹੈ ਗੁਰੂ ਸ਼ਬਦ ਦੀ ਰੋਸ਼ਨੀ ਦੇ ਵਿੱਚ ਜਿਹੜੀ ਹੈ ਜਾਗ ਚੁੱਕੀ ਹੈ। ਗੁਰੂ ਕਿਰਪਾ ਕਰੇ ਅਸੀਂ ਗੁਰੂ ਦੇ ਕੋਲੋਂ ਗਿਆਨ ਲਈਏ ਤੇ ਫਿਰ ਜਦੋਂ ਗਿਆਨ ਲਵਾਂਗੇ ਸਾਡੇ ਅੰਦਰ ਗਿਆਨ ਦਾ ਦੀਵਾ ਜਗ ਪਵੇਗਾ ਤੇ ਇਹ ਅਗਿਆਨਤਾ ਦੇ ਵਿੱਚ ਬੈਠੇ ਹੋਏ ਲੋਕ ਜਿਹੜੇ ਹਨ ਆਪਣੇ ਆਪ ਹੀ ਜਿਹੜੇ ਹਨ ਨੱਸ ਜਾਣਗੇ, ਭੱਜ ਜਾਣਗੇ। ਸਾਹਿਬ ਕਹਿੰਦੇ ਦੀਵਾ ਬਲੇ ਅੰਧੇਰਾ ਜਾਏ। ਸੋ ਇਤਨੀ ਬੇਨਤੀ ਪ੍ਰਵਾਨ ਕਰਨੀ ਜੀ। ਹੋਈ ਭੁੱਲ ਦੀ ਖਿਮਾ, ਫਤਿਹ ਦੀ ਸਾਂਝ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।